ਕੀ ਨਾਮ ਹੈ ਜੀ ਤੁਹਾਡਾ?
ਮੰਗਲ ਸਿੰਘ ਜੀ।
ਇਹ ਕੀ ਮਾਮਲਾ ਹੋਇਆ?
ਮਾਮਲਾ, ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਆਉਂਦਿਆਂ ਵੇਖਿਆ ਤੇ ਦੁਕਾਨ ਸੜੀ ਪਈ। ਮੈਂ ਗੁਆਂਢੀ ਨੇ ਠਾਲਿਆ ਨੂੰ ਵੀ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗੀ, ਆਣ ਕੇ ਵੇਖਿਆ, ਫਿਰ ਅਸੀਂ ਸਾਰੇ ਜੀਆਂ ਨੇ ਬੁਝਾਈ ਆਣ ਕੇ ਪਾਣੀ ਪਾ ਪਾ ਕੇ ਸਾਢੇ ਤਿੰਨ ਵਜੇ।
ਤੇ ਤੇ ਪੁਲਿਸ ਨੂੰ ਕੋਈ ਦੱਸਿਆ ਤੁਸੀਂ ਇਸ ਸੰਬੰਧੀ?
ਹਾਂਜੀ, ਪੁਲਿਸ ਨੂੰ ਮੈਂ ਦਰਖਾਸਤ ਦੇ ਕੇ ਆਇਆ ਇੱਦਾਂ ਮੇਰੀ ਦੁਕਾਨ ਨੂੰ ਕਿਸੇ ਨੇ ਅੱਗ ਲਾਤੀ ਆ, ਅੱਗ ਲਾ ਕੇ ਸਾੜ ਗਿਆ, ਕੋਈ ਸ਼ੈਤਾਨੀ ਕਰ ਗਿਆ ਵਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਹੁਣ?
ਨੁਕਸਾਨ ਲੱਖ ਦੇ ਕਰੀਬ ਹੋ ਹੀ ਗਿਆ।
ਕੀ ਮੰਗ ਕਰਦੇ ਸਰਕਾਰ ਤੇ ਪੁਲਿਸ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਹੈ?
ਪੁਲਿਸ ਕਹਿੰਦੀ ਆ ਕਾਰਵਾਈ ਕਰਾਂਗੇ, ਤੁਹਾਨੂੰ ਇਨਸਾਫ ਦਵਾਵਾਂਗੇ।
ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਜਿਹੜਾ ਬੰਦਾ ਇਹਨੇ ਕੀਤਾ ਵਾ ਉਹਨੂੰ ਸਜ਼ਾ ਦਿੱਤੀ ਜਾਏ।
ਕੋਈ ਕਿਸ ਤੇ ਸ਼ੱਕ ਹੋਵੇ, ਕਿਸੇ ਤੇ ਕਿਸ ਤੇ ਮੈਂ ਸ਼ੱਕ ਹੋਵੇ ਕੋਈ?
ਹਾਂਜੀ। ਨਹੀਂ, ਸ਼ੱਕ ਗਿਆ।
ਹਾਂਜੀ ਭਾਜੀ।
ਇਹ ਰਾਤ ਸਾਡਾ ਵੀਰ ਦੁਕਾਨ ਬੰਦ ਕਰਕੇ ਗਿਆ ਵਾ ਤੇ ਇਹਨੂੰ ਤਿੰਨ ਕੁ ਵਜੇ ਕਿਸੇ ਨੇ ਕਾਲ ਕੀਤੀ ਆ ਵੀ ਤੇਰੀ ਦੁਕਾਨ ਨੂੰ ਅੱਗ ਲੱਗੀ ਆ। ਇਹਨਾਂ ਆਣ ਕੇ ਅੱਗ ਬੁਝਾਈ ਆ। ਸਾਰਾ ਉਹਦੇ ਵਿੱਚ ਸਾਰੇ ਲੱਗ ਲੱਗ ਨੇ, ਸਾਰੀ ਲਾਈਟਾਂ ਵੀ ਸੜੀਆਂ ਨੇ। ਦੋ ਜਣੇ ਮੋਟਰਸਾਈਕਲ ਤੇ ਆਏ, ਸ਼ੱਕੀ ਲੱਗਦੇ ਆ, ਇੱਕ ਕੈਮਰੇ 'ਚ ਆਏ ਆ ਦੋ ਜਣੇ ਸ਼ੱਕੀ, ਇੱਕ ਲੇਡੀਜ਼ ਇੱਕ ਜੈਂਟਸ ਆ। ਇੱਕੋ ਖਲੋ ਕੇ ਉਹ ਅੱਗ ਲਾ ਕੇ ਗਏ ਆ। ਜਦੋਂ ਲੱਗ ਅੱਗ ਲਾ ਕੇ ਉਹ ਨਿਕਲ ਗਏ ਆ। ਉਹ ਇੱਥੋਂ ਤੱਕ ਭੇਤੀ ਨੇ ਕਿ ਜਿੰਨੇ ਜਿਹੜੇ ਜਿਹੜੇ ਕੈਮਰਾ ਤੁਹਾਨੂੰ ਪਤਾ ਵੀ ਇੱਥੋਂ ਦਾ ਕੈਮਰੇ ਦਾ ਨੈਟਵਰਕ ਹੈਗਾ, ਰੇਂਜ ਆਉਂਦੀ ਆ, ਉਹ ਉਹਨਾਂ ਕੈਮਰੇ ਸਾਹਮਣੇ ਹੋਏ ਹੀ ਨਹੀਂ ਆ। ਪਹਿਲਾਂ ਹੁੰਦਾ ਸੀ ਵੀ ਸਾਡੇ ਇੱਥੇ ਰੈਪਿਡ ਵੈਨ ਹੁੰਦੀ ਸੀ ਪੁਲਿਸ ਵਾਲਿਆਂ ਦੀ, ਉਹ ਵੀ ਕੁਝ ਟਾਈਮ ਹੋ ਗਿਆ ਸਾਡੇ ਇੱਥੋਂ ਸ਼ਿਕਾਰ ਲੈ ਗਏ ਆ ਉਹ ਵੀ ਰੈਪਿਡ ਵੈਨ। ਰੈਪਿਡ ਵੈਨ ਵੀ ਹੁੰਦੀ, ਇੱਕ ਮੋਟਰਸਾਈਕਲ ਘੁੰਮਦਾ ਹੁੰਦਾ ਸੀ, ਉਹ ਵੀ ਨਹੀਂ ਹੁਣ ਆਉਂਦਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਸਾਡਾ ਇਤਿਹਾਸਕ ਪਿੰਡ ਆ, ਸਭ ਤੋਂ ਵੱਡਾ ਸਾਡਾ ਹਲਕੇ ਦਾ ਪਿੰਡ ਆ, ਤੇ ਸਾਡੀ ਮੰਗ ਕਰਦੇ ਵੀ ਸਾਨੂੰ ਇੱਕ ਪੱਕੀ ਰੈਪਿਡ ਵੈਨ ਸਾਨੂੰ ਇੱਥੇ ਦਿੱਤੀ ਜਾਵੇ ਚੌਂਕ ਦੇ ਵਿੱਚ। ਚੌਂਕ ਦੇ ਵਿੱਚ ਹੀ ਇਹ ਦੁਕਾਨਾਂ ਨੇ। ਜੇ ਰੈਪਿਡ ਵੈਨ ਹੁੰਦੀ ਜਾਂ ਪੁਲਿਸ ਮੋਟਰਸਾਈਕਲ ਕੋਈ ਹੁੰਦਾ, ਕੋਈ ਪੁਲਿਸ ਦਾ ਨਾਕਾ ਹੁੰਦਾ ਤੇ ਇਹ ਕੰਮ ਹੋਣਾ ਹੀ ਨਹੀਂ ਸੀ। ਸਾਡੀ ਇਹੋ ਮੰਗ ਆ, ਪਿੰਡ ਵੱਲੋਂ ਇਹੋ ਮੰਗ ਆ ਵੀ ਸਾਨੂੰ ਦੁਬਾਰਾ ਰੈਪਿਡ ਵੈਨ ਇੱਥੇ ਦਿੱਤੀ ਜਾਵੇ।
ਜੀ ਸਰ, ਕੀ ਮਾਮਲਾ ਹੈ?
ਇਹਨੇ ਵਿਚਾਰੇ ਨੇ ਛੱਲੀ ਪੂਣੀ ਵੇਚ ਕੇ ਅੰਮ੍ਰਿਤਸਰੋਂ ਮਕਾਨ ਵੇਚਿਆ, ਛੱਲੀ ਪੂਣੀ ਵੇਚ ਕੇ ਗਰੀਬ ਨੇ ਕੰਮ ਕੀਤਾ ਸੀ, ਪਰ ਕਿਸੇ ਨੂੰ ਕੰਮ ਇਹਦਾ ਚੱਲਣ ਡਿਆ ਪਿਆ, ਥੋੜੇ ਦਿਨਾਂ ਦੇ ਵਿੱਚ ਚੰਗਾ ਚੱਲਣ ਡਿਆ ਪਿਆ, ਕਿਸੇ ਨੂੰ ਚੰਗਾ ਨਹੀਂ ਲੱਗਾ। ਇਸ ਕਰਕੇ ਸਾਨੂੰ ਇੱਥੇ ਪੁਲਿਸ ਦਾ ਪਹਿਰਾ ਜ਼ਰੂਰ ਚੌਕੀ ਚਾਹੀਦੀ ਆ।
ਪੁਲਿਸ ਦਾ ਪਹਿਰਾ ਹੁੰਦਾ ਸੀ, ਉਹ ਗੱਡੀ ਕਿੱਥੇ ਲੱਗੀ ਹੁੰਦੀ, ਕਿੱਥੇ ਚਲ ਗਈ?
ਹਾਂ, ਪਤਾ ਨਹੀਂ, ਉਹ ਗੱਡੀ ਗੱਡੀ ਆਉਂਦੀ ਸੀ ਸੌ ਨੰਬਰ ਵਾਲੀ ਅੱਗੇ, ਹੁਣ ਨਹੀਂ ਆਉਂਦੀ।
ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਸਾਡੀ ਮੰਗ ਇਹੋ ਹੀ ਆ ਕਿ ਇੱਥੇ ਚੌਂਕੀ ਪੱਕੀ ਹੋਣੀ ਚਾਹੀਦੀ ਆ ਪੁਲਿਸ ਦੀ ਤੇ ਰਾਤ।